ਵਿਵਾਦਾਂ 'ਚ ਘਿਰੇ ਰਹਿਣ ਵਾਲਾ ਪਾਸਟਰ ਇੱਕ ਵਾਰ ਫਿਰ ਘਿਰਿਆ ਵਿਵਾਦਾਂ 'ਚ। ਹਮੇਸ਼ਾ ਆਪਣੇ ਬਿਆਨਾਂ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਦੱਸ ਦਈਏ ਕਿ ਕਦੇ ਸੁਰਖੀਆਂ ਬਣਦੀਆਂ ਨੇ ਕਿ ਇਹ ਪਾਸਟਰ ਮਰੇ ਹੋਏ ਲੋਕ ਜਿੰਦਾ ਕਰਦਾ ਹੈ, ਕਦੇ ਸੁਰਖੀਆਂ ਬਣਦੀਆਂ ਨੇ ਕਿ ਇਹ ਪਾਸਟਰ ਹੈ ਜਿਹੜਾ ਉਹ ਭੂਤ ਭਜਾਉਂਦਾ ਹੈ, ਕਦੇ ਸੁਰਖੀਆਂ ਬਣਦੀਆਂ ਨੇ 2018 ਦੇ ਵਿੱਚ ਕਿ ਇਸ ਪਾਸਟਰ ਬਜਿੰਦਰ ਸਿੰਘ ਦੇ ਵੱਲੋਂ ਜਿਹੜਾ ਉਹ ਇੱਕ ਕੁੜੀ ਦਾ ਰੇਪ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਬਾਹਰ ਭੱਜਣ ਦੀ ਫਿਰਾਕ ਦੇ ਵਿੱਚ ਸੀ ਤਾਂ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਇੱਕ ਵਾਰ ਫਿਰ ਜਿਹੜਾ ਇਹ ਪਾਸਟਰ ਬਜਿੰਦਰ ਸਿੰਘ ਹੈ, ਫਿਰ ਸੁਰਖੀਆਂ ਦੇ ਵਿੱਚ ਆਇਆ, ਕਿਉਂਕਿ ਇਸ ਵਾਰ ਫਿਰ ਇੱਕ ਲੜਕੀ ਦੇ ਵੱਲੋਂ ਇਸ ਤੇ ਰੇਪ ਦੇ ਜਿਹੜੇ ਇਲਜ਼ਾਮ ਨੇ ਲਗਾਏ ਗਏ ਨੇ, ਛੇੜਛਾੜ ਦੇ ਇਲਜ਼ਾਮ ਲਗਾਏ ਗਏ ਨੇ। ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਪਾਸਟਰ ਬਜਿੰਦਰ ਸਿੰਘ ਜਿਹੜਾ ਜਲੰਧਰ ਦੇ ਵਿੱਚ ਪਿੰਡ ਤਾਜਪੁਰ ਦੇ ਵਿੱਚ ਬਣੀ ਚਰਚ ਦੇ ਵਿੱਚ ਉਸ ਨੂੰ ਇੱਕ ਕੈਬਨ ਦੇ ਵਿੱਚ ਜਿਹੜਾ ਬੁਲਾਉਂਦਾ ਹੈ, ਮੁੜ ਕੇ ਉਸ ਨੂੰ ਗਲਤ ਢੰਗ ਦੇ ਨਾਲ ਟੱਚ ਕਰਦਾ ਹੈ, ਫਿਰ ਉਸ ਦੇ ਨਾਲ ਗਲਤ ਕੰਮ ਕਰਦਾ ਹੈ। ਤਾਂ ਇਹ ਜਿਹੜੇ ਇਲਜ਼ਾਮ ਨੇ ਉਸ ਲੜਕੀ ਦੇ ਵੱਲੋਂ ਲਗਾਏ ਗਏ ਨੇ। ਦੱਸ ਦਈਏ ਕਿ ਜਿਹੜਾ ਸੁਰਖੀਆਂ 'ਚ ਰਹਿਣ ਵਾਲਾ ਬਜਿੰਦਰ ਸਿੰਘ ਹੈ, ਇਹ ਨਿਊ ਚੰਡੀਗੜ੍ਹ ਦਾ ਰਹਿਣ ਵਾਲਾ ਹੈ। 2018 ਦੇ ਵਿੱਚ ਵੀ ਇਸ ਤੇ ਇੱਕ ਕੇਸ ਦਰਜ ਹੋਇਆ ਸੀ। ਇਹ ਕੇਸ ਹੈ ਜਿਹੜਾ ਉਹ ਜੀਰਕਪੁਰ ਦੀ ਰਹਿਣ ਵਾਲੀ ਇੱਕ ਲੜਕੀ ਦੇ ਵੱਲੋਂ ਪਵਾਇਆ ਗਿਆ ਸੀ। ਉਸ ਦੇ ਨਾਲ ਇਸ ਬਜਿੰਦਰ ਸਿੰਘ ਦੇ ਵੱਲੋਂ ਰੇਪ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜੀ ਇਸ ਦੀ ਗ੍ਰਿਫਤਾਰੀ ਹੋਈ ਸੀ ਦਿੱਲੀ ਏਅਰਪੋਰਟ ਤੋਂ, ਬਾਹਰ ਭੱਜਣ ਦੀ ਫਿਰਾਕ ਦੇ ਵਿੱਚ ਸੀ ਤਾਂ ਇਸ ਦੀ ਗ੍ਰਿਫਤਾਰੀ ਹੁੰਦੀ ਆ। ਉਸ ਵੇਲੇ ਵੀ ਜਿਹੜਾ ਇਹ ਪੂਰੀਆਂ ਸੁਰਖੀਆਂ ਦੇ ਵਿੱਚ ਰਹਿੰਦਾ, ਹੈਡਲਾਈਨਾਂ ਦੇ ਵਿੱਚ ਰਹਿੰਦਾ। ਤਾਂ ਇੱਕ ਵਾਰ ਫਿਰ ਜਿਹੜਾ ਇਸ ਦੇ ਵੱਲੋਂ ਉਹੀ ਕੰਮਾਂ ਨੂੰ ਦੁਹਰਾਇਆ ਗਿਆ, ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ ਇਹ ਪਾਸਟਰ। ਦੱਸ ਦਈਏ ਕਿ ਲੜਕੀ ਦੇ ਵੱਲੋਂ ਜਿਹੜੇ ਇਲਜ਼ਾਮ ਨੇ ਉਹ ਲਗਾਏ ਗਏ ਨੇ। ਪੰਜਾਬ ਦਾ ਜਿਹੜਾ ਸੁਰਖੀਆਂ ਦੇ ਵਿੱਚ ਰਹਿਣ ਵਾਲਾ ਪਾਦਰੀ ਬਜਿੰਦਰ ਸਿੰਘ ਖਿਲਾਫ ਇੱਕ ਔਰਤ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਕਪੂਰਥਲਾ 'ਚ ਔਰਤ ਨੇ ਛੇੜਛਾੜ ਦਾ ਜਿਹੜਾ ਮਾਮਲਾ ਉਹ ਦਰਜ ਕਰਵਾਇਆ ਤੇ ਨਾਲ ਹੀ ਆਪਣੀ ਜਾਨ ਨੂੰ ਖਤਰਾ ਹੋਣ ਦੀ ਗੱਲ ਵੀ ਕਹੀ ਹੈ। ਕਪੂਰਥਲਾ 'ਚ ਪੰਜਾਬ ਦੇ ਮਸ਼ਹੂਰ ਜਿਹੜੇ ਪਾਦਰੀ ਬਜਿੰਦਰ ਸਿੰਘ ਹੈ ਖਿਲਾਫ ਛੇੜਛਾੜ ਦਾ ਜਿਹੜਾ ਮਾਮਲਾ ਦਰਜ ਕੀਤਾ ਗਿਆ। ਕਪੂਰਥਲਾ ਦੀ ਰਹਿਣ ਵਾਲੀ ਔਰਤ ਦੀ ਸ਼ਿਕਾਇਤ ਤੇ ਦਰਜ ਹੋਇਆ ਇਹ ਮਾਮਲਾ। ਪੀੜਤਾ ਨੇ ਦੋਸ਼ ਲਾਇਆ ਹੈ ਕਿ ਇਸ ਪਾਸਟਰ ਨੇ ਉਸ ਦੇ ਨਾਲ ਛੇੜਛਾੜ ਕਰਨ ਤੋਂ ਇਲਾਵਾ ਪਰਿਵਾਰ ਅਤੇ ਉਸ ਨੂੰ ਜਿਹੜਾ ਜਾਨੋਂ ਮਾਰਨ ਦਾ ਜਿਹੜਾ ਧਮਕੀ ਹੈ ਉਹ ਵੀ ਦਿੱਤੀ ਹੈ। ਥਾਣਾ ਸਿਟੀ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਜਿਹੜੀ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ ਹੈ। ਥਾਣਾ ਸਿਟੀ 'ਚ ਦਰਜ ਕਰਵਾਈ FIR ਦੇ ਵਿੱਚ ਕਪੂਰਥਲਾ ਵਾਸੀ ਮਹਿਲਾ ਨੇ ਦੱਸਿਆ ਕਿ ਉਹ ਮੈਕਸ ਨਿਊ ਚੰਡੀਗੜ੍ਹ ਦਾ ਆਰਜ਼ੀ ਤੌਰ ਤੇ ਰਹਿਣ ਵਾਲਾ ਪਾਸਟਰ ਬਜਿੰਦਰ ਸਿੰਘ ਜਲੰਧਰ ਦੇ ਪਿੰਡ ਤਾਜਪੁਰ ਦੇ ਵਿੱਚ The Church of Glory and Wisdom ਦੇ ਨਾਂ ਤੇ ਹੇਠ ਇੱਕ ਚਰਚ ਚਲਾਉਂਦਾ ਹੈ, ਜਿੱਥੇ ਮਸੀਹੀ ਜਿਹੜੀ ਸੰਗਤ ਹੈ ਉਸ ਨੂੰ ਸਤਸੰਗ ਕਰਦਾ ਹੈ। ਅਕਤੂਬਰ ਦੇ ਵਿੱਚ ਉਸਦੇ ਮਾਤਾ ਪਿਤਾ 2017 ਅਕਤੂਬਰ ਦੇ ਵਿੱਚ ਜਿਹੜੇ ਨੇ ਉਹ ਚਰਚ ਦੇ ਵਿੱਚ ਜਾਣਾ ਸ਼ੁਰੂ ਕਰਦੇ ਆ, ਜਿੱਥੇ ਉਹਨਾਂ ਦੇ ਫੋਨ ਨੰਬਰ ਐਕਸਚੇਂਜ ਹੁੰਦੇ ਆ, ਗੱਲ ਹੋਣੀ ਜਿਹੜੀ ਆ ਸ਼ੁਰੂ ਹੁੰਦੀ ਆ। ਉਸ ਤੋਂ ਬਾਅਦ ਮੈਸੇਜ ਭੇਜਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਅਜਿਹੇ ਦੇ ਵਿੱਚ ਜਿਹੜੀਆਂ ਉਸ ਦੇ ਵੱਲੋਂ ਅਲੱਗ-ਅਲੱਗ ਜਿਹੜੀਆਂ ਗੱਲਾਂ ਬਾਤਾਂ ਨੇ ਉਸ ਦੇ ਨਾਲ ਕੀਤੀਆਂ ਜਾਂਦੀਆਂ ਤੇ ਨਾਲ ਹੀ ਜਿਹੜੀਆਂ ਸੈਕਸ਼ੂਅਲ ਗੱਲਾਂ ਨੇ ਉਹ ਕੀਤੀਆਂ ਜਾਂਦੀਆਂ, ਜਿਸ ਤੋਂ ਬਾਅਦ ਜਿਹੜਾ ਉਸ ਨੂੰ 2022 ਦੇ ਵਿੱਚ ਐਤਵਾਰ ਨੂੰ ਚਰਚ ਦੇ ਕੈਬਨ ਦੇ ਵਿੱਚ ਇਕੱਲੇ ਬਿਠਾਉਣਾ ਸ਼ੁਰੂ ਕਰ ਦਿੱਤਾ ਜਾਂਦਾ। ਜਦੋਂ ਉਹ ਕੈਬਨ ਦੇ ਵਿੱਚ ਇਕੱਲੀ ਹੁੰਦੀ ਆ ਤਾਂ ਉਹ ਕੈਬਨ ਵਿੱਚ ਆ ਜਾਂਦਾ ਤੇ ਉਸ ਨੂੰ ਗਲਤ ਤਰੀਕੇ ਦੇ ਨਾਲ ਟੱਚ ਕਰਦਾ, ਜਿਸ ਤੋਂ ਬਾਅਦ ਉਹ ਲੜਕੀ ਬਹੁਤ ਡਰ ਜਾਂਦੀ ਆ ਤੇ ਆਪਣੇ ਮਾਤਾ ਪਿਤਾ ਨੂੰ ਨਹੀਂ ਦੱਸਦੀ, ਕਿਉਂਕਿ ਉਸ ਨੂੰ ਧਮਕੀ ਦਿੱਤੀ ਗਈ ਸੀ ਕਿ ਜੇਕਰ ਤੂੰ ਕਿਸੇ ਨੂੰ ਦੱਸਿਆ ਤਾਂ ਤੈਨੂੰ ਮਾਰ ਦਿੱਤਾ ਜਾਏਗਾ, ਤੇਰੇ ਘਰਦਿਆਂ ਨੂੰ ਸਾਰਿਆਂ ਨੂੰ ਜਿਹੜਾ ਉਹ ਮਾਰ ਦਿੱਤਾ ਜਾਏਗਾ। ਤਾਂ ਇੱਥੇ ਲੜਕੀ ਨੇ ਇਹ ਵੀ ਕਿਹਾ ਕਿ ਜੇਕਰ ਮੇਰੇ ਪਰਿਵਾਰ ਨੂੰ ਕੁਝ ਹੁੰਦਾ ਹੈ ਤਾਂ ਇਸ ਦਾ ਜਿਹੜਾ ਸਿੱਧਾ ਸਿੱਧਾ ਜ਼ਿੰਮੇਵਾਰ ਹੈ ਉਹ ਬਜਿੰਦਰ ਪਾਸਟਰ ਹੋਵੇਗਾ। ਪੀੜਤ ਦੀ ਸ਼ਿਕਾਇਤ ਤੇ ਥਾਣਾ ਸਿਟੀ ਪੁਲਿਸ ਨੇ ਬਜਿੰਦਰ ਸਿੰਘ ਵਾਸੀ ਨਿਊ ਚੰਡੀਗੜ੍ਹ ਖਿਲਾਫ ਕੇਸ ਦਰਜ ਕਰਕੇ ਜਾਂਚ ਤੇਜ਼ ਕਰ ਦਿੱਤੀ ਹੈ। ਜ਼ਿਕਰਯੋਗ ਹੈ ਕਿ ਪਾਸਟਰ ਬਜਿੰਦਰ ਸਿੰਘ ਕਾਫੀ ਬਾਲੀਵੁੱਡ ਹਸਤੀਆਂ ਦੇ ਨਾਲ ਜਿਹੜਾ ਚਰਚਾ ਦੇ ਵਿੱਚ ਰਹਿੰਦਾ ਹੈ। ਕਪੂਰਥਲਾ ਪੁਲਿਸ ਨੇ IPC ਧਾਰਾ 354A, 354D ਅਤੇ 506 ਦੇ ਤਹਿਤ ਜਿਹੜਾ ਇਸ ਪਾਸਟਰ ਦੇ ਖਿਲਾਫ ਜਿਨਸੀ ਸ਼ੋਸ਼ਣ, ਪਿੱਛਾ ਕਰਨ ਅਤੇ ਅਪਰਾਧਿਕ ਧਮਕੀ ਦੇਣ ਲਈ FIR ਦਰਜ ਕੀਤੀ ਹੈ। ਇਹ ਇੱਕ 22 ਸਾਲਾ ਔਰਤ ਦੀ ਸ਼ਿਕਾਇਤ ਤੋਂ ਬਾਅਦ ਆਇਆ, ਜਿਸ ਤੇ 17 ਸਾਲ ਦੀ ਉਮਰ ਦੇ ਵਿੱਚ ਜਿਹੜੀ ਹੈ ਇਹ ਲੜਕੀ ਉਹ ਇਸ ਦੀ ਟੀਮ ਦੇ ਵਿੱਚ ਕੰਮ ਕਰਦੀ ਸੀ ਤੇ ਅਣ ਚਾਹੇ ਤਰੀਕੇ ਦੇ ਨਾਲ ਜਿਹੜਾ ਉਸ ਨੂੰ ਟੱਚ ਕੀਤਾ ਜਾਂਦਾ ਹੈ। ਹਾਲਾਂਕਿ ਉਹ ਜਿਹੜਾ ਵਿਆਹੁਤਾ ਔਰਤ ਹੈ ਉਸ ਦਾ ਵਿਆਹ ਹੋ ਜਾਂਦਾ, ਉਸ ਤੋਂ ਬਾਅਦ ਵੀ ਜਿਹੜਾ ਉਸ ਦੇ ਨਾਲ ਇਹ ਹਰਕਤਾਂ ਇਸ ਪਾਸਟਰ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ ਤੇ ਫਿਰ ਉਸ ਨੂੰ ਜਿਹੜਾ ਪੈਨਿਕ ਕੀਤਾ ਜਾਂਦਾ, ਹਮਲਿਆਂ ਤੇ ਪਰੇਸ਼ਾਨੀ ਦਾ ਜਿਹੜਾ ਉਹ ਇਸ ਲੜਕੀ ਦੇ ਵੱਲੋਂ ਵੇਰਵਾ ਦਿੱਤਾ ਕਿ ਕਿਸ ਤਰ੍ਹਾਂ ਇਸ ਪਾਸਟਰ ਦੇ ਵੱਲੋਂ ਉਸ ਨੂੰ ਧਮਕਾਇਆ ਜਾਂਦਾ, ਪਰੇਸ਼ਾਨ ਕੀਤਾ ਜਾਂਦਾ, ਜਿਸ ਤੋਂ ਬਾਅਦ ਹੁਣ ਇਸ ਲੜਕੀ ਦੇ ਵੱਲੋਂ ਇਹ ਵੱਡਾ ਕਦਮ ਹੈ ਜਿਹੜਾ ਉਹ ਚੱਕਿਆ ਗਿਆ ਏ। ਉਸ ਦੇ ਵੱਲੋਂ ਜਿਹੜਾ ਇੱਕ FIR ਦਰਜ ਇਸ ਪਾਸਟਰ ਦੇ ਉੱਤੇ ਕਰਵਾ ਦਿੱਤੀ ਗਈ ਹੈ। ਦੱਸ ਦਈਏ ਕਿ 2018 ਦੇ ਵਿੱਚ ਵੀ ਇੱਕ FIR ਦਰਜ ਹੋਈ ਸੀ, ਉਹ ਕਰਵਾਈ ਸੀ ਜੀਰਕਪੁਰ ਦੀ ਰਹਿਣ ਵਾਲੀ ਇੱਕ ਔਰਤ ਦੇ ਵੱਲੋਂ। ਰੇਪ ਦਾ ਜਿਹੜਾ ਮਾਮਲਾ ਪੂਰਾ ਬਣਿਆ ਸੀ, ਜਿਸ ਤੋਂ ਬਾਅਦ ਜਿਹੜਾ FIR ਦਰਜ ਹੁੰਦੀ ਹੈ ਤੇ ਦਿੱਲੀ ਏਅਰਪੋਰਟ ਤੋਂ ਇਸ ਪਾਸਟਰ ਨੂੰ ਜਿਹੜਾ ਉਹ ਅਰੈਸਟ ਕੀਤਾ ਜਾਂਦਾ ਹੈ, ਕਿਉਂਕਿ ਬਾਹਰ ਭੱਜਣ ਦੀ ਫਿਰਾਕ ਦੇ ਵਿੱਚ ਸੀ। ਉਦੋਂ ਵੀ ਜਿਹੜੀਆਂ ਕਾਫੀ ਖਬਰਾਂ ਨੇ ਉਹ ਵਾਇਰਲ ਹੋਈਆਂ ਸੀ, ਪਰ ਉਸ ਤੋਂ ਬਾਅਦ ਵੀ ਜਿਹੜਾ ਲੋਕ ਹੈ ਇਹਨਾਂ ਕੋਲ ਜਾਣੋਂ ਨਹੀਂ ਕਤਰਾਉਂਦੇ। ਤਾਂ ਅਜਿਹਾ ਹੀ ਹੁੰਦਾ ਹੈ। ਇੱਕ ਗੱਲ ਇਹ 'ਚ ਨੋਟ ਕਰਨ ਵਾਲੀ ਜ਼ਰੂਰ ਹੈ ਕਿ ਇਸ ਲੜਕੀ ਦੇ ਵੱਲੋਂ ਵੀ ਕਿਹਾ ਗਿਆ ਕਿ 2017 ਦੇ ਵਿੱਚ ਉਸਦੇ ਮਾਤਾ ਪਿਤਾ ਨੇ ਜਿਹੜੇ ਉਹ ਇਸ ਪਾਸਟਰ ਦੇ ਕੋਲ ਜਾਣਾ ਸ਼ੁਰੂ ਹੋਏ ਸੀ। ਮਾਤਾ ਪਿਤਾ ਨੇ ਜਿਹੜੇ ਉਹ ਕੁੜੀਆਂ ਨੂੰ ਉੱਥੇ ਲੈ ਕੇ ਗਏ ਨੇ, ਇਸ ਕੁੜੀ ਨੂੰ ਵੀ ਉਸਦੇ ਮਾਤਾ ਪਿਤਾ ਲੈ ਕੇ ਗਏ ਸੀ। ਹਾਲਾਂਕਿ ਜਿੰਨੇ ਵੀ ਚਾਹੇ ਡੇਰਿਆਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ, ਉੱਥੇ ਵੀ ਜਿਹੜੀ ਇੱਕੋ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਜਿਹੜੇ ਬੱਚੀਆਂ ਦੇ ਮਾਤਾ ਪਿਤਾ ਨੇ ਉਹ ਇਹਨਾਂ ਨੂੰ ਜਿਹੜਾ ਅਜਿਹੀਆਂ ਥਾਵਾਂ ਤੇ ਲੈ ਕੇ ਜਾਂਦਾ, ਜਿਸ ਤੋਂ ਬਾਅਦ ਜਿਹੜੀਆਂ ਲੜਕੀਆਂ ਨੇ ਉਹ ਸੈਕਸ਼ੂਅਲ ਹਰਾਸਮੈਂਟ ਦਾ ਜਿਹੜਾ ਹਿੱਸਾ ਬਣਦੀਆਂ ਨੇ, ਉਹਨਾਂ ਨੂੰ ਜਿਹੜਾ ਉੱਥੇ ਤੰਗ ਪਰੇਸ਼ਾਨ ਕੀਤਾ ਜਾਂਦਾ, ਜਿਸ ਤੋਂ ਡਰਦੀਆਂ ਉਹ ਘਰਦਿਆਂ ਨੂੰ ਦੱਸਣ ਤੋਂ ਵੀ ਜਿਹੜਾ ਕਤਰਾਉਂਦੀਆਂ ਨੇ, ਕਿਉਂਕਿ ਜਿਹੜੇ ਉਹਨਾਂ ਦੇ ਘਰ ਦੇ ਨੇ ਉਹ ਵੀ ਇਹਨਾਂ ਦੇ ਅੰਧੇ ਜਿਹੜੇ ਭਗਤ ਬਣੇ ਹੁੰਦੇ ਨੇ। ਪਰ ਹੁਣ ਤਾਂ ਜਿਹੜੀਆਂ ਇਦਾਂ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ, ਕਿਤੇ ਨਾ ਕਿਤੇ ਜਿਹੜਾ ਮਾਪਿਆਂ ਨੂੰ ਜ਼ਰੂਰ ਸੁਚੇਤ ਹੋਣਾ ਚਾਹੀਦਾ।